ਬੀਚਾਰ ਬਲਾਵਲਾ ਮਹੱਲਾ ਤੀਜਾ ਆਦਿ ਪੁਰਖੇ ਆਪੇ ਸ੍ਰੇਸ਼ਟ ਸਾਜੀ ਜੀ ਜੰਤ ਮਾਇਆ ਮੋਹਿ ਪਾਜੀ ਦੂਜੈ ਭਾਇ ਪਰਪੰਚ ਲਾਗੇ ਆਵਹਿ ਜਾਵਹਿ ਮਰਹਿ ਅਭਾਗੀ ਸਤਗੁਰ ਭੇਟਿਆ ਸੋਜੀ ਪਾਏ ਪਰਪੰਚ ਚੂਕੇ ਸੱਚ ਸਮਾਈ ਜਾਂ ਕੈ ਮਸਤਕ ਲਿਖਿਆ ਲੇਖ ਤਾਂ ਕੈ ਮਨ ਵਸਿਆ ਪ੍ਰਭ ਏਕ ਰਹਾਉ ਸਿਸ਼ਟ ਉਪਾਏ ਆਪੇ ਸਭ ਵੇਖੈ ਕੋਈ ਨਾ ਮੀਟੈ ਤੇਰੇ ਲੇਖੈ ਸਿਧ ਸਾਧਕ ਜੇ ਕੋ ਕਹਿ ਕਾਈ ਪਰਮੇ ਭੂਲਾ ਆਵੈ ਜਾਈ ਸਤਿਗੁਰ ਸੇਵੈ ਸੋ ਜਨ ਬੂਝੈ ਹਉਮੈ ਮਾਰੀ ਤਾਂ ਦਰ ਸੂਝੈ ਏਕ ਸਤੇ ਸਭ ਦੂਜਾ ਹੂਆ ਏਕੋ ਵਰਤੈ ਅਵਰ ਨਾ ਬੀਆ ਦੂਜੇ ਤੇ ਜੇ ਏਕੋ ਜਾਣੈ ਗੁਰ ਕਾ ਸ਼ਬਦ ਹਰ ਦਰ ਨਿਸ਼ਾਨੈ ਸਤਿਗੁਰ ਭੇਟੇ ਤਾ ਏਕੋ ਪਾਈ ਵਿਚੋ ਦੂਜਾ ਠਾਕ ਰਹਾਈ ਜਿਸ ਦਾ ਸਾਹਿਬ ਦਾਡਾ ਹੋਏ ਤਿਸਨੂੰ ਮਾਰ ਨਾ ਸਕੈ ਕੋਈ ਸਾਹਿਬ ਕੀ ਸੇਵਕ ਰਹਿ ਸਰਨਾਈ ਆਪੇ ਬਖਸ਼ੇ ਦੇ ਵਡਿਆਈ ਤਿਸਤੇ ਉਪਰ ਨਾਹੀ ਕੋਏ ਕੌਣ ਡਰੈ ਡਰ ਕਿਸ ਕਾ ਹੋਏ ਗੁਰਮਤੀ ਸ਼ਾਂਤ ਬਸੈ ਸਰੀਰ ਸ਼ਬਦ ਚੀਨ ਫਿਰ ਲੱਗੈ ਨਾ ਪੀਰ ਆਵੈ ਨਾ ਜਾਏ ਨਾ ਦੁਖ ਪਾਈ ਨਾਮੇ ਰਾਤੇ ਸਹਿਜ ਸਮਾਈ ਨਾਨਕ ਗੁਰਮੁਖ ਵੇਖੈ ਹਦੂਰ ਮੇਰਾ ਪ੍ਰਭ ਸਾਧ ਰਹਿਆ ਪਰਪੂਰ ਇਕ ਸੇਵਕ ਇਕ ਭਰਮ ਭਲਾਏ ਆਪੇ ਕਰੇ ਹਰਿ ਆਪ ਕਰਾਈ ਏਕੋ ਵਰਤੈ ਅਵਰਨਾ ਕੋਇ ਮਨ ਰੋਸ ਕੀਜੈ ਜੇ ਦੂਜਾ ਹੋਇ ਸਤਗੁਰ ਸੇਵੇ ਕਰਨੀ ਸਾਰੀ ਦਰ ਸਾਚੈ ਸਾਚੇ ਵਿਚਾਰੀ ਥਿੱਤੀ ਵਾਰ ਸਭ ਸ਼ਬਦ ਸੁਹਾਏ ਸਤਗੁਰ ਸੇਵੇ ਤਾਂ ਫਲ ਪਾਏ ਥਿੱਤੀ ਵਾਰ ਸਭ ਆਵਹਿ ਜਾਹਿ ਗੁਰ ਸ਼ਬਦ ਨਿਚਲ ਸਦਾ ਸੱਚ ਸਮਾਹਿ ਇਤੀ ਵਾਰ ਤਾਂ ਜਾਂ ਸੱਚ ਰਾਤੇ ਬਿਨ ਨਾਮ ਐ ਸਭ ਭਰਮ ਐ ਕਾਚੀ ਮਨ ਮੁਖ ਮਰਹਿ ਮਰ ਬੇਗਤੀ ਜਾਹੇ ਏਕ ਨਾ ਚੇਤ ਤਹ ਦੂਜਾ ਲੁਵਾਹੇ ਅਚੇਤ ਪਿੰਡੀ ਅਗਿਆਨ ਅੰਧਾਰ ਬਿਨ ਸ਼ਬਦ ਐ ਕਿਉ ਪਾਏ ਪਾਰ ਆਪ ਉਪਾਏ ਉਪਾਵਨ ਹਾਰ ਆਪੇ ਕੀਤੋਨ ਗੁਰ ਵਿਚਾਰ ਬਹੁਤੇ ਭੇਖ ਕਰਹਿ ਭੇਖ ਧਾਰੀ ਪਾਵ ਪਾਵ ਭਰਮ ਹੈ ਕਾਚੀ ਸਾਰੀ ਐਥੈ ਸੁਖ ਨਾ ਆਗੈ ਹੋਏ ਮਨ ਮੁਖ ਮੁਏ ਆਪਣਾ ਜਨਮ ਖੋਏ ਸਤਗੁਰ ਸੇਵੇ ਪਰਮ ਚਕਾਈ ਘਰ ਹੀ ਅੰਦਰ ਸੱਚ ਮਹਿਲ ਪਾਈ ਆਪੇ ਪੂਰਾ ਕਰੇ ਸੋ ਹੋਏ ਇਹ ਥਿਤੀ ਵਾਰ ਦੂਜਾ ਦੋਏ ਸਤਗੁਰ ਬਾਜੁ ਅੰਧ ਗੁਬਾਰ ਥਿਤੀ ਵਾਰ ਸੇਵਹਿ ਮੁਗਦ ਗੁਵਾਰ ਨਾਨਕ ਗੁਰਮੁਖ ਬੂਜੈ ਸੋ ਜੀ ਪਾਏ ਇਕਤ ਨਾਮ ਸਦਾ ਰਹਾ ਸੁਮਾਈ ਬਲਾਵਲ ਮਹੱਲਾ ਪਹਿਲਾ ਸ਼ੰਤ ਦਖਣੀ ਇਕ ਓੰਕਾਰ ਸਤਗੁਰ ਪ੍ਰਸਾਦ ਮੁੰਦਨ ਵੇਲੜਿਆ ਗੋਇਲ ਆਈ ਨਾਮ ਮਟਕੀ ਡਾਰ ਧਰੀ ਹਰ ਲਿਵ ਲਾਈ ਰਾਮ ਲਿਵ ਲਾਏ ਹਰ ਸਿਉ ਰਹੀ ਗੋਇਨ ਸਹਿਜ ਸ਼ਬਦ ਸ਼ਿੰਗਾਰੀਆ ਕਰ ਜੋੜ ਗੁਰ ਪਹਿ ਕਰ ਬੇਨੰਤੀ ਮਿਲਹੁ ਸਾਚ ਪਿਆਰੀਆ ਤਨ ਭਾਏ ਭਗਤੀ ਦੇਖ ਪ੍ਰੀਤਮ ਕਾਮ ਕ੍ਰੋਧ ਨਿਵਾਰਿਆ ਨਾਨਕ ਮੁੰਦਨ ਵੇਲ ਸੁੰਦਰ ਦੇਖ ਪ੍ਰਸਾਦ ਹਰਿਆ ਸਚ ਨਵੇਲੜੀਏ ਜੋ ਬਨਵਾਲੀ RAM ਆਉ ਨਾ ਜਾਉ ਕਹੀਂ ਆਪਣੇ ਸਹ ਨਾਲੀ RAM ਨਾਹ ਆਪਣੇ ਸੰਗ ਦਾਸੀ ਮੈਂ ਭਗਤ ਹਰ ਕੀ ਭਾਵੇ ਅਗਾਧ ਬੋਧ ਅਕਥ ਕਥੀਐ ਸਹਿਜ ਪ੍ਰਭ ਗੁਣ ਗਾਵੇ ਰਾਮ ਨਾਮ ਰਸਾਲ ਰਸੀਆ ਰਵੇ ਸਾਚ ਪਿਆਰੀਆ ਗੁਰ ਸ਼ਬਦ ਦੀ ਆਦਾਨ ਕੀਆ ਨਾਨਕਾ ਵਿਚਾਰੀਆ ਸ੍ਰੀ ਧਰਮੋਹਿੜੀ ਪਿਰ ਸੰਗ ਸੂਤੀ RAM ਗੁਰ ਕਹਿ ਭਾਏ ਚੱਲੋ ਸਾਚ ਸੰਗੂਤੀ RAM ਤਨ ਸਾਚ ਸੰਗੂਤੀ ਹਰ ਸੰਗ ਸੂਤੀ ਸੰਗ ਸਖੀ ਸਹੇਲੀਆਂ ਇਕ ਭਾਏ ਇਕ ਮਨ ਨਾਮ ਵਸਿਆ ਸਤ ਗੁਰੂ ਹਮ ਮੇਲਿਆ ਦਿਨ ਰੈਣ ਘੜੀ ਨਾ ਚਸਾ ਵਿਸਰੈ ਸਾਸ ਸਾਸ ਨਿਰੰਜਨੋ ਸ਼ਬਦ ਜੋਤ ਜਗਾਏ ਦੀਪਕ ਨਾਨਕਾ ਪਉ ਪੰਜਨੋ ਜੋ ਤਸਬਾ ਏੜੀਏ ਤ੍ਰਿ ਭਵਨ ਸਾਰੇ RAM ਘਟ ਘਟ ਰਵ ਰਹਾ ਅਲਖ ਅਪਾਰੇ RAM ਅਲਖ ਅਪਾਰ ਅਪਾਰ ਸਾਚਾ ਆਪ ਮਾਰ ਮਲਾਈ ਐ ਹਉ ਮੈਂ ਮਮਤਾ ਲੋਭ ਜਾਲੋ ਸ਼ਬਦ ਮੈਲ ਚਕਾਈ ਐ ਦਰ ਜਾਏ ਦਰਸ਼ਨ ਕਰੀ ਭਾਣੈ ਤਾਰ ਤਾਰ ਨਹਾਰਿਆ ਹਰ ਨਾਮੇ ਅੰਮ੍ਰਿਤ ਚਾਖ ਤ੍ਰਿਪਤੀ ਨਾਨਕਾ ਉਰ ਧਾਰਿਆ ਬਲਾਵਲ ਮਹੱਲਾ ਪਹਿਲਾ ਮੈਂ ਮਨ ਚਾਉ ਘਣਾ ਸਾਚ ਵਗਾਸੀ ਰਾਮ 모ਹੀ ਪ੍ਰੇਮ ਪਿਰੇ ਪ੍ਰਭ ਅਬਨਾਸੀ ਰਾਮ ਅਬ ਗਤੋ ਹਰਨਾਥ ਨਾਥ ਹੈ ਤਿਸੈ ਭਾਵੈ ਸੋ ਥੀਐ ਕਿਰਪਾਲ ਸਦਾ ਦਿਆਲ ਦਾਤਾ ਜੀਆ ਅੰਦਰ ਤੂੰ ਜੀਐ ਮੈਂ ਅਵਰ ਗਿਆਨ ਨਾ ਧਿਆਨ ਪੂਜਾ ਹਰ ਨਾਮੇ ਅੰਤਰ ਵਸ ਰਹੀ ਪੇਖ ਭਵਨੀ ਹੱਥ ਨਾ ਜਾਨਾ ਨਾਨਕਾ ਸਚ ਗਹਿ ਰਹੀ ਭਿੰੜੀ ਰਹਿਣ ਭਲੀ ਦਿਨ ਸੁਸੁਹਾਏ RAM ਨਿਜ ਕਰ ਸੂਤੜੀਏ ਪਰਮ ਜਗਾਏ RAM ਨਵਹਾਨ ਨਵ ਧਨ ਸ਼ਬਦ ਜਾਗੀ ਆਪਣੇ ਪਰ ਪਾਣੀਆਂ ਤਜ ਕੋੜ ਕਪ ਤੋ ਸੁਭਾਉ ਦੂਜਾ ਚਾ ਕਰੀ ਲੋਕਾਣੀਆਂ ਮੈਂ ਨਾਮ ਹਰ ਕਾ ਹਾਰ ਕੰਠੇ ਸਾਚ ਸ਼ਬਦ ਨਿਸ਼ਾਣੀਆਂ ਕਰ ਜੋੜ ਨਾਨਕ ਸਾਚ ਮੰਗੈ ਨਦਰ ਕਰ ਤੁਧ ਭਾਣੀਆਂ ਜਾਗ ਸਲੋ ਨੜੀਏ ਭੁੱਲੇ ਗੁਰ ਬਾਣੀ ਰਾਮ ਜਿਨ ਸੁਣ ਮੰਨਿਆੜੀ ਅਕੱਥ ਕਹਾਣੀ ਰਾਮ ਅਕਾਤ ਕਹਾਣੀ ਪਦ ਨਿਰਵਾਣੀ ਕੋ ਵਿਰਲਾ ਗੁਰਮਖ ਬੂਜੇ ਉਹ ਸ਼ਬਦ ਸਮਾਏ ਆਪ ਗੁਆਈ ਤਰੇ ਪਵਨ ਸੋਜੀ ਸੂਜੇ ਰਹਿ ਅਤੀਤ ਪਰੰਪਰ ਰਾਤਾ ਸਾਚ ਮਨ ਗੁਣ ਸਾਰਿਆ ਉਹ ਪੂਰ ਰਹਿਆ ਸਰਬ ਥਾਈ ਨਾਨਕਾ ਉਰਤਾਰਿਆ ਮਹਿਲ ਬੁਲਾਏ ੜੀਏ ਭਗਤ ਸੁਨੇਹੀ RAM ਗੁਰਮਤਿ ਮਨ ਰਹਸੀ ਸੀ ਜਸ ਦੇਹੀ ਰਾਮ ਮਨ ਮਾਰੀ ਜੈ ਸ਼ਬਦ ਸੀਜੈ ਪ੍ਰਹਿ ਲੋਕ 나ਥ ਪਛਾਣੇ ਮਨ ਦੀਕ ਡੋਲ ਨਾ ਜਾਏ ਕਤਹੀਂ ਆਪਣਾ ਪਿਰ ਜਾਣੇ ਮੈਂ ਆਧਾਰ ਤੇਰਾ ਤੂੰ ਖਸਮ ਮੇਰਾ ਮੈਂ ਤਾਣ ਤਕਿਆ ਤੇਰੋ ਸਾਚ ਸੂਚਾ ਸਦਾ ਨਾਨਕ ਗੋਰੀ ਸ਼ਬਦ ਝਗਰ ਨਬੇਰੋ ਸੰਤ ਬਲਾਵਲ ਮਹੱਲਾ ਚੌਥਾ ਮੰਗਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੇਰਾ ਹਰ ਪ੍ਰਭ ਸੇਜ ਆਇਆ ਮਨ ਸੁਖ ਸਮਾਣਾ RAM ਗੁਰ ਤੁਠੈ ਹਰ ਪ੍ਰਭ ਪਾਇਆ ਰੰਗ ਰਲੀਆਂ ਮਾਣਾ RAM ਵੱਡ ਭਾਗੀਆਂ ਸੋਹਾਗਣੀ ਹਰ ਮਸਤਕ ਮਾਣਾ RAM ਹਰ ਪ੍ਰਭ ਹਰ ਸੁਹਾਗ ਹੈ ਨਾਨਕ ਮਨ ਪਾਣਾ RAM ਨਿਮਾਣਿਆ ਹਰ ਮਾਣ ਹੈ ਹਰ ਪ੍ਰਭ ਹਰਿਆ ਪੈ RAM ਗੁਰਮੁਖਿ ਆਪ ਗਵਾਇਆ ਨਿਤ ਹਰ ਹਰ ਜਾ ਪੈ RAM ਮੇਰੇ ਹਰ ਪ੍ਰਭ ਭਾਵੈ ਸੋ ਕਰੈ ਹਰ ਰੰਗ ਹਰ ਰਾ ਪੈ RAM ਜਨ ਨਾਨਕ ਸਹਿਜ ਮਲਾਇਆ ਹਰ ਰਾਸ ਹਰ ਤਰਾ ਪੈ RAM ਮਾਨਸ ਜਨਮ ਹਰ ਪਾਈਐ ਹਰ 라ਵਣ ਵੀਰਾ ਰਾਮ ਗੁਰਮਖ ਮਿਲ ਸੁਹਾਗਣੀ ਰੰਗ ਹੋਏ ਕਣੇਰਾ ਰਾਮ ਜਿਨ ਮਾਨਸ ਜਨਮ ਨਾ ਪਾਇਆ ਤਿਨ ਭਾਗ ਮੰਦੇਰਾ ਰਾਮ ਹਰ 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 ਰਾਖ ਪ੍ਰਭ ਨਾਨਕ ਜਨ ਤੇਰਾ ਰਾਮ ਗੁਰ ਹਰ ਪ੍ਰਭ ਅਗਮ ਦਿੜਾਇਆ ਮਨ ਤਨ ਰੰਗ ਪੀਨਾ RAM ਭਗਤ ਵੱਛਲ ਹਰ ਨਾਮ ਹੈ ਗੁਰਮੁਖ ਹਰਿ ਲਈ ਨਾਮ RAM ਬਿਨ ਹਰ ਨਾਮ ਨਾ ਜੀਵਦੇ ਜਿਉਂ ਜਲ ਬਿਨ ਮੀਨਾ RAM ਸਫਲ ਜਨਮ ਹਰ ਪਾਇਆ ਨਾਨਕ ਪ੍ਰਭ ਕੀ ਨਾਮ RAM ਬਲਾਵਲ ਮਹੱਲਾ ਚੋ